ਚੰਗਿਆਂ ਦੀ ਸੰਗਤ ਕਰੋਗੇ ਤੇ ਚੰਗੇ ਬਣ ਜਾਓਗੇ। ਇੱਕ ਨਾਮ ਸੁਣਿਆ ਤੁਸੀਂ ਗੁਰਮੁਖੋ, ਬਹੁਤ ਵੱਡੇ ਵਿਗਿਆਨਿਕ ਹੋਏ ਨੇ ਆਇਨਸਟਾਈਨ ਜੀ। ਇਹ ਆਇਨਸਟਾਈਨ ਬੜੇ ਵੱਡੇ ਵਿਗਿਆਨਿਕ ਹੋਏ ਨੇ। ਇਹ ਬੜੇ ਲੈਕਚਰ ਕਰਦੇ ਸਨ। ਜਦੋਂ ਲੈਕਚਰ ਕਰਦੇ ਸਨ ਨਾ, ਲੋਕਾਂ ਨੇ ਖਲੋ ਕੇ ਤਾੜੀਆਂ ਮਾਰਨੀਆਂ। ਐਡਾ ਜ਼ਬਰਦਸਤ ਇਹਨਾਂ ਦਾ ਲੈਕਚਰ ਹੁੰਦਾ ਸੀ, ਪ੍ਰਭਾਵਸ਼ਾਲੀ ਹੁੰਦਾ ਸੀ। ਇੱਕ ਦਿਨ ਇਹਨਾਂ ਦਾ ਡਰਾਈਵਰ ਇਹਨਾਂ ਦੇ ਕੋਲ ਆਇਆ। ਹੁਣ ਗੱਲ ਧਿਆਨ ਦਿਓ, ਇਹ ਵਿਗਿਆਨਿਕ ਦਾ ਡਰਾਈਵਰ ਇਹਨਾਂ ਦੇ ਕੋਲ ਆਇਆ, ਕਹਿੰਦਾ ਜੀ ਜਿੰਨੇ ਅੱਜ ਤੱਕ ਤੁਸੀਂ ਲੈਕਚਰ ਕੀਤੇ ਨੇ ਨਾ, ਉਹ ਸਾਰੇ ਲੈਕਚਰ ਮੈਨੂੰ ਯਾਦ ਨੇ। ਜਿੱਥੇ ਜਿੱਥੇ ਤੁਸੀਂ ਬੋਲੇ ਹੋ, ਜੋ ਜੋ ਤੁਸੀਂ ਬੋਲੇ ਹੋ, ਉਹ ਸਾਰਾ ਮੈਨੂੰ ਯਾਦ ਹੈ। ਮੈਂ ਬਿਲਕੁਲ ਉਸੇ ਤਰ੍ਹਾਂ ਬੋਲ ਸਕਦਾ ਜਿਵੇਂ ਤੁਸੀਂ ਬੋਲਦੇ ਹੋ। ਹੁਣ ਆਇਨਸਟਾਈਨ ਵਿਗਿਆਨਿਕ ਸਨ, ਕਹਿੰਦੇ ਅੱਛਾ ਉਸੇ ਤਰ੍ਹਾਂ ਬੋਲੇਗਾ, ਸਾਰੇ ਲੈਕਚਰ ਤੈਨੂੰ ਯਾਦ ਨੇ? ਕਹਿੰਦਾ ਹਾਂ ਬਿਲਕੁਲ ਸਾਰੇ ਲੈਕਚਰ ਮੈਨੂੰ ਯਾਦ ਨੇ। ਬੜੇ ਖੁਸ਼ ਹੋਏ ਆਇਨਸਟਾਈਨ, ਬਹੁਤ ਖੁਸ਼ ਹੋਇਆ। ਵੇਖੋ ਗੁਰਮੁਖੋ, ਹੋ ਸਕਦਾ ਹੋਰ ਕੋਈ ਹੁੰਦਾ ਤਾਂ ਸ਼ਾਇਦ ਈਰਖਾ ਕਰਦਾ। ਕਹਿੰਦੇ ਇਹ ਤਾਂ ਬਹੁਤ ਚੰਗੀ ਗੱਲ ਤੂੰ ਮੈਨੂੰ ਦੱਸੀ ਆ। ਫਿਰ ਇੱਕ ਕੰਮ ਕਰ, ਜਿਸ ਜਗ੍ਹਾ ਤੇ ਮੇਰਾ ਕੱਲ ਲੈਕਚਰ ਆ ਨਾ, ਜਿਸ ਜਗ੍ਹਾ ਤੇ ਮੈਂ ਕੱਲ ਜਾਣਾ ਮੈਂ ਲੈਕਚਰ ਕਰਨ ਵਾਸਤੇ, ਉੱਥੇ ਮੈਂ ਪਹਿਲੀ ਵਾਰ ਜਾਣਾ ਜੀ। ਉਹ ਲੋਕ ਮੈਨੂੰ ਪਹਿਚਾਣਦੇ ਨਹੀਂ। ਕੱਲ ਏਦਾਂ ਕਰਾਂਗੇ, ਮੈਂ ਤੇਰਾ ਡਰਾਈਵਰ ਬਣ ਕੇ ਜਾਵਾਂਗਾ, ਤੂੰ ਉੱਥੇ ਲੈਕਚਰ ਕਰਨਾ ਹੈ। ਉਹਨਾਂ ਨੇ ਮੈਨੂੰ ਵੇਖਿਆ ਨਹੀਂ ਅਜੇ ਤੱਕ। ਅਗਲਾ ਦਿਨ ਚੜ੍ਹਿਆ ਜੀ। ਹੁਣ ਵੇਖੋ, ਇੱਕ ਵਿਗਿਆਨਿਕ ਆਪ ਡਰਾਈਵਰ ਬਣਿਆ ਹੋਣਾ ਤੇ ਡਰਾਈਵਰ ਨੂੰ ਵਿਗਿਆਨਿਕ ਬਣਾਇਆ। ਪਹੁੰਚੇ ਉਸ ਜਗ੍ਹਾ ਜਿੱਥੇ ਲੈਕਚਰ ਸੀ। ਲੈਕਚਰ ਸ਼ੁਰੂ ਕੀਤਾ ਸਾਧ ਸੰਗਤ ਜੀ। ਜਦੋਂ ਲੈਕਚਰ ਸ਼ੁਰੂ ਕੀਤਾ, ਲੈਕਚਰ ਦੀ ਸਮਾਪਤੀ, ਲੋਕ ਵਾਹ ਵਾਹ ਕਰ ਉੱਠੇ, ਉੱਠ ਕੇ ਤਾੜੀਆਂ ਮਾਰੀਆਂ, ਵਾਹ ਵਾਹ ਕਰ ਉੱਠੇ। ਇਹਨਾਂ ਦੇ ਵਿੱਚੋਂ ਇੱਕ ਪ੍ਰੋਫੈਸਰ ਉਹ ਉੱਠਿਆ ਜੀ, ਉੱਠ ਕੇ ਕਹਿੰਦਾ ਕਹਿੰਦਾ ਆਇਨਸਟਾਈਨ ਜੀ, ਫਲਾਣੇ ਫਲਾਣੇ ਨਗਰ ਦੇ ਵਿੱਚ ਤੁਸੀਂ ਲੈਕਚਰ ਕੀਤਾ ਸੀ, ਮੇਰੇ ਮਿੱਤਰ ਨੇ ਮੈਨੂੰ ਦੱਸਿਆ, ਉੱਥੇ ਇਹ ਤੁਸੀਂ ਵਿਚਾਰ ਕੀਤੀ ਸੀ, ਵਿਚਾਰ ਵੀ ਦੱਸੀ। ਮੇਰਾ ਮਨ ਹੈ ਉਹੀ ਵਿਚਾਰ ਕਰੋ, ਉਹ ਵਿਚਾਰ ਬੜੀ ਪ੍ਰਭਾਵਸ਼ਾਲੀ ਸੀ। ਜਿੰਨੇ ਵੀ ਸਰੋਤੇ ਬੈਠੇ ਨੇ ਇਹਨਾਂ ਦਾ ਵੀ ਭਲਾ ਹੋਵੇ ਤੇ ਮੇਰਾ ਵੀ ਭਲਾ ਹੋਵੇ। ਹੁਣ ਆਇਨਸਟਾਈਨ ਸੋਚਦਾ, ਕਹਿੰਦੇ ਹੁਣ ਫਸ ਗਿਆ ਇਹ, ਹੁਣ ਫਸ ਗਿਆ।
ਇਹ ਕਿਵੇਂ ਉਹ ਲੈਕਚਰ ਬੋਲੇਗਾ? ਅੱਗੋਂ ਸੰਗਤ ਗੁਰਮੁਖ ਵਿਗਿਆਨਿਕ ਦੀ ਹੋਈ ਸੀ, ਅੱਗੋਂ ਜੋ ਡਰਾਈਵਰ ਬਣਿਆ ਵਿਗਿਆਨਿਕ, ਪਤਾ ਕੀ ਕਹਿੰਦਾ? ਕਹਿੰਦਾ ਇਹ ਕਿਹੜੀ ਵੱਡੀ ਗੱਲ ਆ, ਇਹ ਕਿਹੜੀ ਵੱਡੀ ਗੱਲ ਆ, ਇਹ ਵਿਚਾਰ ਤਾਂ ਮੇਰਾ ਡਰਾਈਵਰ ਵੀ ਕਰ ਸਕਦਾ। ਮੈਂ ਆਪਣੇ ਡਰਾਈਵਰ ਨੂੰ ਬੇਨਤੀ ਕਰਦਾ ਉਹ ਸਟੇਜ ਤੇ ਆਵੇ ਤੇ ਉਹ ਲੈਕਚਰ ਕਰੇ ਉਹ ਵਾਲਾ। ਹੁਣ ਹੈ ਉਹ ਵਿਗਿਆਨਿਕ ਸੀ ਜਿਹਨੂੰ ਡਰਾਈਵਰ ਆਖਿਆ, ਆਇਨਸਟਾਈਨ ਆਪ ਸੀ। ਜਦੋਂ ਬੁਲਾਇਆ ਸੰਗਤ ਜੀ, ਉਹ ਵਿਚਾਰ ਕੀਤੀ, ਸੰਗਤ ਆਸ਼ ਆਸ਼ ਕਰ ਉੱਠੀ। ਹੁਣ ਆਇਨਸਟਾਈਨ ਨੇ ਲੈਕਚਰ ਤੋਂ ਬਾਅਦ ਆਪਣੇ ਡਰਾਈਵਰ ਨੂੰ ਗਲ ਦੇ ਨਾਲ ਲਾ ਲਿਆ। ਕਹਿੰਦੇ ਸ਼ਾਬਾਸ਼ ਪੁੱਤਰਾ ਸ਼ਾਬਾਸ਼, ਤੇਰੇ ਵਰਗੇ ਚਾਹੀਦੇ, ਨਾਲੇ ਡਰਾਈਵਰੀ ਵੀ ਕੀਤੀ ਨਾਲੇ ਸਿੱਖ ਵੀ ਲਿਆ। ਕਿਉਂ ਗੁਰਮੁਖੋ? ਚੰਗੀ ਸੰਗਤ ਹੋਈ, ਉੱਤਮ ਸੰਗਤ ਉੱਤਮ ਹੋਏ। ਹੁਣ ਕਈ ਵਾਰ ਤੁਸੀਂ ਵੇਖੋ ਕਈ ਕੀਰਤਨ ਬਹੁਤ ਸੋਹਣਾ ਕਰਦੇ ਨੇ, ਉਹਨਾਂ ਨੇ ਪੁੱਛਿਆ ਭਾਈ ਕੀਰਤਨ ਕਿੱਥੋਂ ਸਿੱਖਿਆ? ਵੀ ਫਲਾਣੇ ਮਹਾਂਪੁਰਖਾਂ ਦੀ ਸੰਗਤ ਕਰਦੇ ਸਾਂ, ਉਹ ਸੰਗਤ ਕਰਕੇ ਕੀਰਤਨ ਸਿੱਖ ਲਿਆ। ਕਈ ਕਥਾ ਬਹੁਤ ਸੋਹਣੀ ਕਰਦੇ ਨੇ, ਵੀ ਕਥਾ ਕਿੱਥੋਂ ਸਿੱਖੀ? ਵੀ ਫਲਾਣਿਆਂ ਦੀ ਸੰਗਤ ਕਰਦੇ ਸਾਂ, ਉਹ ਸੰਗਤ ਕਰਕੇ ਕਥਾ ਦੀ ਕਿਰਪਾ ਹੋ ਗਈ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦੈ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਗੱਲ ਸੰਗਤ ਦੀ ਹੈ ਸਾਧ ਸੰਗਤ ਜੀ। ਅਰਦਾਸ ਕਰਿਆ ਕਰੋ ਮਹਾਰਾਜ ਚੰਗੀ ਸੰਗਤ ਹੋ ਜਾਵੇ। ਪੜ੍ਹਦੇ ਹੋ ਨਾ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ।